ਅੱਠ ਐਮਐਲਏ ਸਾਹਿਬਾਨ ਨਵਜੋਤ ਗਰਗ
ਸਿਰ ਝੁਕਾ ਕੇ ਮੈਂ ਖੰਨੇ ਵਾਸੀਆਂ ਦਾ ਧੰਨਵਾਦ ਕਰਦਾ।
ਇਮਾਨਦਾਰ ਬੰਦੇ ਨਾਲ ਧੱਕਾ ਹੁੰਦਾ ਹੈ ਤਾਂ ਪਰਮਾਤਮਾ ਆਪ ਹੀ ਹੱਥ ਫੜਦਾ ਹੈ। ਸੋ ਮੈਂ ਕਹਿੰਦੀ ਹਾਂ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਨੇ ਜੀਪੀ ਸਿੰਘ ਦਾ ਹੱਥ ਫੜਿਆ, ਉਹਨਾਂ ਨੂੰ ਪਤਾ ਕਿ ਇੱਕ ਇਮਾਨਦਾਰ ਬੰਦਾ ਹੈ।
ਮੁਕਾਬਲਾ ਤਾਂ ਜਿਹੜਾ ਅਕਾਲੀ ਅਤੇ ਕਾਂਗਰਸ ਦਾ ਆਪਸ 'ਚ ਹੋਊਗਾ, ਅਸੀਂ ਤਾਂ ਬਹੁਤ ਅੱਗੇ ਆ ਇਹਨਾਂ ਤੋਂ।
ਅਸੀਂ ਬੀਜੇਪੀ ਦੀ ਗੱਲ ਕਰਦੇ ਸੀ, ਬੀਜੇਪੀ ਦਾ ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਹੰਸਰਾਜ ਨੂੰ ਹੀ ਪੁੱਛ ਲਓ, ਵਿਚਾਰਾ ਉਮੀਦਵਾਰ ਬਣਾਤਾ, ਇੱਥੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ।
ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਉਦਘਾਟਨ ਮੌਕੇ ਐਮਐਲਏ ਖੰਨਾ ਵੱਲੋਂ ਕੀਤੇ ਇਕੱਠ ਨੂੰ ਦੇਖ ਕੇ ਉਮੀਦਵਾਰ ਜੀਪੀ ਸਿੰਘ ਹੋਏ ਗਦਗਦ। ਕਿਹਾ ਇੰਨਾ ਪਿਆਰ ਤੇ ਸਤਿਕਾਰ ਤਾਂ ਮੈਨੂੰ ਕਦੇ ਕਾਂਗਰਸ ਪਾਰਟੀ 'ਚ ਵੀ ਵੇਖਣ ਨੂੰ ਨਹੀਂ ਮਿਲਿਆ। ਕਿਹਾ ਜੋ ਪਿਆਰ ਲੋਕ ਮੈਨੂੰ ਅੱਜ ਦੇ ਰਹੇ ਨੇ, ਜਿੱਤ ਕੇ ਸੂਦ ਸਮੇਤ ਮੋੜਾਂਗਾ। ਹੁਣ ਤਾਂ ਅਕਾਲੀਆਂ ਅਤੇ ਕਾਂਗਰਸ ਵਿੱਚ ਆਪਸੀ ਮੁਕਾਬਲਾ ਹੈ, ਸਾਡੇ ਤਾਂ ਇਹ ਨੇੜੇ ਵੀ ਨਹੀਂ ਖੜਦੇ ਕਿਉਂਕਿ ਸਾਡੀ ਜਿੱਤ ਯਕੀਨੀ ਹੈ। ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਪੀ ਸਿੰਘ ਨੇ ਖੰਨਾ ਵਿੱਚ ਆਪਣੇ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ। ਹਲਕਾ ਵਿਧਾਇਕ ਤਰਨਪ੍ਰੀਤ ਸੌਂਦ ਦੇ ਯਤਨਾਂ ਸਦਕਾ ਹੋਇਆ ਭਾਰੀ ਇਕੱਠ। ਭਾਰੀ ਇਕੱਠ ਨੂੰ ਦੇਖ ਕੇ ਉਮੀਦਵਾਰ ਜੀਪੀ ਸਿੰਘ ਦੇ ਚਿਹਰੇ ਤੇ ਆਈ ਰੌਣਕ, ਵਰਕਰਾਂ ਵਿੱਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਖਚਾ ਖੱਚ ਭਰੇ ਪੜਾਲ ਵਿੱਚ ਜੀਪੀ ਸਿੰਘ ਦੇ ਨਾਲ ਨੌ ਹਲਕਿਆਂ ਤੋਂ ਲੋਕ ਅਤੇ ਐਮਐਲਏ ਸਾਹਿਬਾਨ ਪਹੁੰਚੇ ਹੋਏ ਸਨ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਪਾਰਟੀ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ। ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਮੈਂ ਅੱਜ ਭਾਵੁਕ ਹੋ ਗਿਆ ਹਾਂ, ਲੋਕਾਂ ਵੱਲੋਂ ਦਿੱਤੇ ਪਿਆਰ ਨੂੰ ਦੇਖਦੇ ਹੋਏ ਇਹ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਲੋਕ ਸਾਨੂੰ ਕਿੰਨਾ ਪਿਆਰ ਕਰਦੇ ਨੇ। ਉਹਨਾਂ ਕਿਹਾ ਕਿ ਮੈਂ ਖੰਨਾ ਸ਼ਹਿਰ ਅਤੇ ਇਲਾਕੇ ਦੇ ਲੋਕਾਂ ਦਾ ਹਮੇਸ਼ਾ ਰਿਣੀ ਰਹਾਂਗਾ, ਜਿਹੜੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਉਹਨਾਂ ਕਿਹਾ ਕਿ ਕਈ ਵਕਤ ਕੰਮ ਨੂੰ ਸਮਾਂ ਲੱਗਦਾ ਹੈ, ਪਰ ਜੋ ਵਾਅਦੇ ਅਸੀਂ ਕੀਤੇ ਨੇ ਉਸ ਨੂੰ ਹਰ ਹਰ ਹਾਲਤ 'ਚ ਪੂਰਾ ਕਰਾਂਗੇ। ਉਹਨਾਂ ਕਿਹਾ ਕਿ ਮੈਂ ਜੀਪੀ ਸਿੰਘ ਨੂੰ ਇਸ ਗੱਲ ਦੀ ਗਵਾਹੀ ਦਿੰਦਾ ਕਿ ਉਹਨਾਂ ਨੂੰ ਬੜੀ ਗਿਣਤੀ ਵਿੱਚ ਇੱਥੋਂ ਜਿਤਾ ਕੇ ਭੇਜਾਂਗੇ ਤਾਂ ਜੋ ਅਸੀਂ ਉਹਨਾਂ ਕੋਲੋਂ ਆਪਣੇ ਇਲਾਕੇ ਦੇ ਕੰਮ ਕਰਾ ਸਕੀਏ। ਇਸ ਲਈ ਮੇਰੇ ਨਾਲ ਮੇਰੇ ਵਰਕਰ ਦਿਨ ਰਾਤ ਇੱਕ ਕਰ ਰਹੇ ਨੇ। ਉਧਰ ਜੀਪੀ ਸਿੰਘ ਨੇ ਜਿੱਥੇ ਐਮਐਲਏ ਸਾਹਿਬਾਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਵੋਟਰਾਂ ਅਤੇ ਸ਼ਹਿਰ ਦੇ ਲੋਕਾਂ ਦਾ ਵੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹ ਜਿੱਧਰ ਵੀ ਜਾਂਦੇ ਨੇ ਬਹੁਤ ਹੀ ਪਿਆਰ ਲੋਕਾਂ ਵੱਲੋਂ ਉਹਨਾਂ ਨੂੰ ਮਿਲ
ਪ੍ਰੀਤ ਸਿੰਘ ਜੀਪੀ ਸਾਹਿਬਾਨ ਤੇ ਹਲਕਾ ਫਤਿਹਗੜ੍ਹ ਦੇ ਅੱਠ ਐਮਐਲਏ
ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਠਾਠਾਂ ਮਾਰਦਾ ਇਕੱਠ ਜਿਹੜਾ ਮਹੂਰਤ ਹੋਇਆ ਉਹਦੇ ਉੱਪਰ ਹੋਇਆ।
ਸਿਰ ਝੁਕਾ ਕੇ ਮੈਂ ਖੰਨੇ ਵਾਸੀਆਂ ਦਾ ਧੰਨਵਾਦ ਕਰਦਾ।
ਸਾਹਿਬਾਨ ਨਵਜੋਤ ਗਰਗ ਜੀ, ਸਾਰੇ ਚੇਅਰਮੈਨ ਸਾਹਿਬਾਨ, ਸਰਕਲ ਪ੍ਰਧਾਨ, ਵਿਮਨ ਵਿੰਗ ਸਾਰਾ ਨਾਲ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਅਰਜ਼ ਕਰਦੇ ਹਾਂ।
ਮੈਨੂੰ ਤਾਂ ਹੈਰਾਨੀ ਹੁੰਦੀ ਹੈ, ਮੈਂ ਤਾਂ ਇੰਨੇ ਲਾਇਕ ਨਹੀਂ ਸੀ ਜਿੰਨਾ ਪਿਆਰ ਮੈਨੂੰ ਖੰਨੇ ਨੇ ਦਿੱਤਾ। ਮੈਂ ਖੰਨੇ ਦਾ ਸੱਤ ਜਨਮ ਲੈ ਕੇ ਦੇਣ ਨਹੀਂ ਦੇ ਸਕਦਾ। ਮੈਂ ਭਾਵੁਕ ਹਾਂ ਅੱਜ, ਇੰਨਾ ਇਕੱਠ ਮੈਂ ਸੋਚ ਨਹੀਂ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਆਪ ਮੁਹਾਰੇ ਲੋਕਾਂ 'ਚ ਜੋ ਜੋਸ਼ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦਾ, ਮੈਂ ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਖੰਨਾ ਵਾਸੀਆਂ ਦਾ।
ਮੇਰੇ ਤੋਂ ਪਹਿਲਾਂ ਸੌਂਦ ਵੀਰ ਜੀ ਨੇ ਬਹੁਤ ਵਿਸ਼ਾਲ ਸ਼ਬਦਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ
ਇੱਕ ਜੂਨ ਨੂੰ ਬੇਨਤੀ ਕਰਦਾ, ਇੱਕ ਜੂਨ ਨੂੰ ਦਿਨ ਸ਼ਨੀਵਾਰ ਨੂੰ ਸਾਰੇ ਜਣੇ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਘਰ, ਮੰਦਰ, ਮਸਜਿਦ ਮੱਥਾ ਟੇਕ ਕੇ ਸਾਰੀ ਜਗ੍ਹਾ ਤੇ ਸਿਜਦਾ ਕਰਕੇ ਉਦੋਂ ਬਾਅਦ ਚੋਂ ਆਪਾਂ ਸਾਰਿਆਂ ਨੇ ਵੋਟ ਪਾ ਕੇ ਆਉਣੀ ਹੈ ਝਾੜੂ ਨੂੰ।
ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਦੀ ਮਾਨ ਦੇ ਸਰਕਾਰ ਦੇ ਕੰਮਾਂ ਦੇ ਬਾਰੇ ਵੀ ਦੱਸਿਆ ਤੇ ਉਹਨਾਂ ਦੇ ਵਤੀਰੇ ਬਾਰੇ ਵੀ ਦੱਸਿਆ। ਤੇ ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਸਾਰੀ ਸਾਧ ਸੰਗਤ ਨੂੰ, ਜਿੱਦਾਂ ਇਹਨਾਂ ਬਜਟਾਂ ਨੂੰ ਨੀਤੀ ਦੂਸਰੀਆਂ ਸਰਕਾਰਾਂ ਦੀ ਭਾਵਨਾ।
ਦੀ ਗੱਲ ਕੀਤੀ ਹੈ ਤੇ ਆਪਾਂ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਨੇ ਇਹਨਾਂ ਚੋਣਾਂ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਲੈਣਾ।
ਵੋਟ ਪਾ ਕੇ ਆਣੀ ਹੈ ਝਾੜੂ ਨੂੰ। ਇਹ ਬੱਚਿਆਂ ਦੇ ਲਈ ਅਸੀਂ ਚੰਗੀ ਸਿੱਖਿਆ ਦਾ ਇੰਤਜ਼ਾਮ ਕਰਨ ਲੱਗੇ ਹੋਏ ਹਾਂ, ਚੰਗੇ ਸਕੂਲ ਬਣਾਉਣ ਲੱਗੇ ਹੋਏ ਹਾਂ। ਅਸੀਂ ਬਜ਼ੁਰਗਾਂ ਲਈ ਚੰਗੇ ਮੁਹੱਲਾ ਕਲੀਨਿਕ, ਚੱਲੇ ਚੰਗੇ ਹੈਲਥ ਦੇ ਕੰਮ ਕਰਨ ਲੱਗੇ ਹੋਏ ਹਾਂ, ਸਿਵਲ ਹਸਪਤਾਲ ਦਾ ਸੁਧਾਰ ਕਰਨ ਲੱਗੇ ਹੋਏ ਹਾਂ।
ਜਿੱਦਾਂ ਸਾਰੇ ਰਲ ਮਿਲ ਕੇ ਆਪਾਂ ਤਿਉਹਾਰ ਮਨਾਉਂਦੇ ਆ, ਇਸੇ ਤਰੀਕੇ ਦੇ ਨਾਲ ਆਪਾਂ ਤਿਉਹਾਰ ਦੀ ਤਰ੍ਹਾਂ ਇਹਨਾਂ ਚੋਣਾਂ ਨੂੰ ਲੈਣਾ, ਕਿਉਂਕਿ ਆਪਾਂ ਭਗਵੰਤ ਮਾਨ ਸਿੰਘ ਜੀ ਦੀ ਸਰਕਾਰ ਦੇ ਦੁਆਰਾ ਕੀਤੇ ਕੰਮਾਂ ਨੂੰ ਚਾਹੇ ਉਹ ਸਿੱਖਿਆ ਦਾ ਕੰਮ ਹੈ, ਚਾਹੇ ਉਹ ਖੇਡਾਂ ਦਾ ਕੰਮ ਹੈ, ਚਾਹੇ ਉਹ ਨੌਕਰੀਆਂ ਦਾ ਕੰਮ ਹੈ, ਦੋਸਤੋ, ਸਾਰੇ ਕੰਮਾਂ ਨੂੰ ਦੇਖਦੇ ਹੋਏ ਆਪਾਂ ਨੇ ਵੋਟ ਪਾਉਣੀ ਹੈ।
ਅਸੀਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ, ਅਸੀਂ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਲੱਗੇ ਹੋਏ ਹਾਂ, ਅਸੀਂ ਭਾਰਤ ਨੂੰ ਸਾਫ਼ ਸੁਥਰਾ ਬਣਾਉਣ 'ਚ ਯੋਗਦਾਨ ਪਾਉਣ ਲੱਗੇ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਭਾਰਤ, ਸਾਡਾ ਪੰਜਾਬ, ਸਾਡਾ ਖੰਨਾ ਇੱਕ ਨੰਬਰ ਤੇ ਹੋਵੇ, ਵਧੀਆ ਹੋਵੇ। ਸਾਡੇ ਕੋਲ ਬਦਲਾਖੋਰੀ ਦੀ ਰਾਜਨੀਤੀ ਨਹੀਂ, ਸਾਡੇ ਕੋਲ ਮੁੱਦਿਆਂ ਦੀ ਸਿਆਸਤ ਹੈ।
ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰੂੰਗੀ ਕਿ ਇੱਕ ਤਰੀਕ ਨੂੰ ਉਹ ਕਾਂਗਰਸ ਅਕਾਲੀ ਤਾਂ ਦਿਸਣਾ ਹੀ ਨਾ, ਕਿਉਂਕਿ ਤੁਸੀਂ ਸਾਰੇ ਆਪ ਦੇ ਵਿੱਚ ਹਰ ਇੱਕ ਵਰਕਰ ਦਰਜਾ ਬਦਰਜਾ ਆਵੇਗਾ ਕਿ ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਇੱਥੇ ਬੈਠੇ ਹੋ, ਸਾਰੇ ਆਪ ਦੇ ਵਿੱਚ ਇੱਕ ਤੁਸੀਂ ਐਮਐਲਏ ਹੀ ਹੋ ਆਪਣੇ ਆਪ।
ਅਸੀਂ ਲੋਕਾਂ ਦੇ ਕੰਮਾਂ ਨੂੰ ਗੱਲ ਤਰਜੀਹ ਦਿੰਦੇ ਹਾਂ। ਮੈਨੂੰ ਹੈਰਾਨੀ ਹੁੰਦੀ ਹੈ ਕਿ ਕਾਂਗਰਸ ਦਾ ਬੀਤੇ ਦਿਨ ਇੱਕ ਉੱਥੇ ਸਾਬਕਾ ਮੰਤਰੀ ਸਾਹਿਬ ਕਹਿੰਦੇ ਚਿੰਤਾ ਨਾ ਕਰੋ, ਤੁਹਾਡਾ ਬਦਲਾ ਮੈਂ ਲਊਂਗਾ। ਅਸੀਂ ਤਾਂ ਬਦਲਾਖੋਰੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ। ਕਾਹਦਾ ਬਦਲਾ ਲੈਣਾ ਤੁਸੀਂ? ਖੰਨੇ ਨੇ ਦੱਸ ਤਾਂ ਦਿੱਤਾ ਤੁਹਾਨੂੰ ਕਿ ਤੁਸੀਂ ਕੀ ਕੀਤਾ।
ਸੋ ਸਾਰਿਆਂ ਨੇ ਤੁਸੀਂ ਆਪ ਆਪਣੇ ਰਿਸ਼ਤੇਦਾਰਾਂ ਨੂੰ ਇੱਕ ਡਿਊਟੀ ਜ਼ਰੂਰ ਲੈਣੀ ਹੈ ਕਿ ਪੰਜ ਪੰਜ ਫੋਨ ਜ਼ਰੂਰ ਕਰ ਦਿਓ ਕਿ ਆਪਾਂ ਨੇ ਕੰਮ ਦੇਖ ਕੇ ਵੋਟ ਪਾਉਣੀ ਆ, ਕੰਮ ਦੇਖ ਕੇ ਗੁਰਜੀਤ ਸਿੰਘ ਜੀਪੀ ਨੂੰ ਆਪਾਂ ਜਿਤਾਉਣਾ, ਤਾਂ ਕਿ ਸਾਰੇ ਹਲਕਿਆਂ ਦੇ ਵਿੱਚੋਂ ਇੱਕੋ ਹੀ ਲੱਗੇ ਵੀ ਸ਼ਾਇਦ ਹਲਕਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਇਮਾਨਦਾਰ ਤੇ ਇੱਕ ਹਸਮੁਖ ਤੇ ਚੰਗੀ ਸੋਚ ਦੇ ਉਮੀਦਵਾਰ ਉਮੀਦਵਾਰ ਨੇ, ਉਹ ਸੈਂਟਰ ਸਰਕਾਰ ਦੇ ਵਿੱਚ ਗਏ ਨੇ ਤੇ ਨਾਲ ਦੀ ਨਾਲ ਤੇਰਾਂ ਹੀ ਸੀਟਾਂ ਨੇ ਜਿਹੜੀਆਂ ਆਪਾਂ ਨੇ ਜਿਤਾ ਕੇ ਉਹ ਸੈਂਟਰ ਦੇ ਵਿੱਚ ਭੇਜਣੀਆਂ ਨੇ।
ਜ਼ਮਾਨਤ ਤੁਹਾਡੀ ਜ਼ਬਤ ਕਰਾਤੀ ਖੰਨੇ ਨੇ। ਕਿਉਂ ਤੁਸੀਂ ਅੱਜ ਵੀ ਧਮਕੀਆਂ ਦਿੰਦੇ ਹੋ? ਕਿਉਂ ਤੁਸੀਂ ਗੁੰਡਾਗਰਦੀ ਕਰਨੀ ਚਾਹੁੰਦੇ ਹੋ? ਕਿਉਂ ਤੁਸੀਂ ਚਿੱਟੇ ਦਿਨ ਸ਼ਰੇਆਮ ਸਟੇਜਾਂ ਤੋਂ ਧਮਕੀਆਂ ਦਿੰਦੇ ਹੋ ਬਦਲਾਖੋਰੀ ਦੀਆਂ? ਕੰਮ ਜੇ ਕੀਤਾ ਹੁੰਦਾ ਤਾਂ ਅੱਜ ਤੁਹਾਨੂੰ ਇਹ ਮਿੰਨਤਾਂ ਕਰਨ ਦੀ, ਤਰਲੇ ਕਰਨ ਦੀ ਜ਼ਰੂਰਤ ਨਹੀਂ ਸੀ ਪੈਣੀ। ਅਸੀਂ ਸਵਾ ਦੋ ਸਾਲ 'ਚ ਜੋ ਕੰਮ ਕੀਤਾ, ਖੰਨਾ ਜਾਣਦਾ ਲੋਕਾਂ ਦੀ ਕਚਹਿਰੀ 'ਚ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਚੋਣ ਹੈ। ਮੈਂ ਬੇਨਤੀ ਕਰਦਾ, ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਇੱਕ ਸਿਨੇਮਰ ਬੇਨਤੀ ਹੈ, ਇਕੱਠ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਹੈ, ਵੋਟ ਇੱਕ ਜੂਨ ਨੂੰ ਝਾੜੂ ਨੂੰ ਪਾ ਕੇ ਆਇਓ।
ਪਰ ਮੈਂ ਇੱਕ ਗੱਲ ਹੋਰ ਕਰਦਾ ਕਿ ਸੈਂਟਰ ਦੇ ਵਿੱਚ ਆਪਣਾ ਜਿਹੜਾ ਸਾਢੇ ਅੱਠ ਹਜ਼ਾਰ ਕਰੋੜ ਰੁਪਇਆ ਪਿਆ, ਆਪਣੇ ਤੇਰਾਂ ਯੋਧੇ ਵਾਪਸ ਲੈ ਕੇ ਆਉਣ ਤੇ ਆਪਣੇ ਪੰਜਾਬ ਨੂੰ, ਆਪਣੇ ਭਾਰਤ ਨੂੰ ਰੰਗਲਾ ਬਣਾਉਣ ਤੇ ਆਪਣੇ ਪੰਜਾਬ ਨੂੰ ਉਹੀ ਸੋਨੇ ਦੀ ਚਿੜੀ ਬਣਾਉਣ ਜਿਹੜੀ ਆਪਣੇ ਬਜ਼ੁਰਗਾਂ ਦੇ ਸਮੇਂ ਸੀ।
ਮੈਂ ਤੁਹਾਡਾ ਪੁੱਤ ਬਣ ਕੇ, ਇਸ ਖੰਨੇ ਦਾ ਪੁੱਤ ਬਣ ਕੇ, ਇਸ ਲੋਕ ਸਭਾ ਦਾ ਪੁੱਤ ਬਣ ਕੇ, ਪੰਜਾਬ ਦਾ ਪੁੱਤ ਬਣ ਕੇ ਅਸੀਂ ਸਾਰੇ ਜਣੇ ਸੇਵਾ ਕਰਾਂਗੇ ਔਰ ਪੰਜਾਬ ਨੂੰ ਔਰ ਆਪਣੇ ਖੰਨੇ ਨੂੰ ਵਧੀਆ ਬਣਾਵਾਂਗੇ, ਸੋਹਣਾ ਬਣਾਵਾਂਗੇ ਜੀ। ਬਹੁਤ ਬਹੁਤ ਧੰਨਵਾਦ।
ਕਹਿਣਾ ਚਾਹੁੰਦੇ ਹੋ ਜਿਹੜੀਆਂ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਤੇ ਕਿਆ ਪੋਜੀਸ਼ਨ ਹੈ ਇਸ ਟਾਈਮ ਪੰਜਾਬ ਦੇ ਵਿੱਚ?
ਦੇਖੋ, ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਦਾ, ਮੇਰਾ ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਹੈ ਔਰ ਲੋਕਾਂ ਦਾ ਪਿਆਰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਜੂਨ ਨੂੰ ਗਿਣਤੀ ਹੋਣੀ ਹੈ, ਉਹਨਾਂ ਦੀ ਝੋਲੀ 'ਚ ਪਾਵਾਂਗੇ।
ਕਿੰਨੀਆਂ ਸੀਟਾਂ ਮੰਨਦੇ ਹੋ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਹਵਾ ਹੈ ਤਾਂ ਲੱਗਦਾ ਹੈ ਕਿ ਤੇਰਾਂ ਜ਼ੀਰੋ ਜੋ ਮਾਨ ਸਾਹਿਬ ਕਹਿੰਦੇ ਆ ਉਹ ਹੋਊਗਾ। ਮਾਨ ਸਾਹਿਬ ਨੇ ਕੰਮ ਇੰਨੇ ਵਧੀਆ ਕਰੇ, ਲੋਕ ਉਹਨਾਂ ਦੇ ਇੱਕ ਇੱਕ ਕੰਮ ਦਾ ਕਾਇਲ ਨੇ। ਜੋ ਕੰਮ ਕਰਿਆ, ਚਾਹੇ ਕਿਸਾਨ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਸਾਡਾ ਕੋਈ ਵੀ ਵਰਗ ਹੋਵੇ, ਦੁਕਾਨਦਾਰ ਹੈ, ਰਾਮਦਾਸੀ, ਵਾਲਮੀਕ ਵੀਰ, ਬਹੁਤ ਕੁਛ ਮਾਨ ਸਾਹਿਬ ਨੇ ਦੋ ਸਾਲ ਚ ਕਰਿਆ ਔਰ ਆਉਣ ਵਾਲੇ ਤਿੰਨ ਸਾਲ ਚ ਲੋਕਾਂ ਨੂੰ ਆਸਾਂ ਬਹੁਤ ਨੇ।
ਰਸਮੀ ਤੌਰ ਤੇ ਉਦਘਾਟਨ ਕਰਨ ਜਾ ਰਹੇ ਹੋ ਦਫ਼ਤਰ ਦਾ, ਕਿੰਨਾ ਕੁ ਹੁਣ ਹੋਰ ਚੋਣ ਪ੍ਰਚਾਰ ਨੂੰ ਬੂਸਟ ਮਿਲੂਗਾ?
ਅੱਜ ਪਹਿਲਾਂ ਸਵੇਰੇ ਗੁਰੂ ਪਰਮਾਤਮਾ ਦਾ ਆਸਰਾ ਲੈ ਕੇ ਅਸੀਂ ਅੱਜ ਆਪਣੇ ਦਫ਼ਤਰ ਦੀ ਸ਼ੁਰੂਆਤ ਕੀਤੀ ਹੈ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਸਾਡੇ ਸਾਰੇ ਹੀ ਮੇਰੇ ਪੂਰੇ ਹਲਕੇ ਚੋਂ ਨੌ ਹਲਕਿਆਂ ਚੋਂ ਲੋਕ ਇੱਥੇ ਆਏ ਨੇ। ਸਾਡੀ ਪਾਰਟੀ ਦਾ ਜੋ ਭਗਵੰਤ ਮਾਨ ਜੀ ਨੇ ਕੀਤੇ ਹੋਏ ਕੰਮ ਹੈ, ਲੋਕੀ ਉਹਨਾਂ ਨੂੰ ਪਸੰਦ ਕਰਦੇ ਆ। ਅੱਜ ਸਾਨੂੰ ਪੂਰੀ ਆਸ ਹੈ ਜੋ ਆਉਣ ਵਾਲੀ ਚਾਰ ਤਰੀਕ ਆਉਣੀ ਹੈ, ਅਸੀਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤ ਕੇ ਜਾਵਾਂਗੇ।
ਜਿਸ ਤਰ੍ਹਾਂ ਹਾਲੇ ਵੀ ਪਾਰਟੀ ਨੂੰ ਪੂਰੀ ਉਮੀਦ ਹੈ, ਸੁਪਰੀਮ ਕੋਰਟ ਨੇ ਵੀ ਈਡੀ ਨੂੰ ਫਟਕਾਰ ਲਗਾਈ ਹੈ ਕਿ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋ ਸਕਦੀ ਹੈ। ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਪਹਿਲੇ ਨੰਬਰ ਤੇ ਨਾਮ ਉਹਨਾਂ ਦਾ ਆਉਂਦਾ, ਕੀ ਕਹਿੰਦੇ ਹੋ?
ਕਿਉਂਕਿ ਕੇਜਰੀਵਾਲ ਸਾਹਿਬ ਨੂੰ ਜਾਣ ਬੁੱਝ ਕੇ ਇਹਨਾਂ ਵੱਲੋਂ ਫਸਾਇਆ ਗਿਆ। ਸਾਨੂੰ ਪੂਰੀ ਆਸ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਕੋਈ ਹਾਈ ਕੋਰਟ ਵੱਲੋਂ ਸਾਰੀਆਂ ਜਿਹੜੀਆਂ ਸਾਡੀਆਂ ਨਿਆਂਪਾਲਿਕਾ ਹੈ, ਉਹਨਾਂ ਤੁਹਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਨਿਆਂ ਜ਼ਰੂਰ ਮਿਲੂਗਾ, ਕਿਉਂਕਿ ਜਦੋਂ ਉਹ ਆਉਣਗੇ, ਜਿਹੜੀ ਪੰਜਾਬ ਦੀ ਮੂਵਮੈਂਟ ਸਾਡੇ ਭਗਵੰਤ ਮਾਨ ਜੀ ਵੈਸੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਜੇ ਕੇਜਰੀਵਾਲ ਸਾਹਿਬ ਜਲਦੀ ਤੋਂ ਜਲਦੀ ਇੱਥੇ ਪ- ਪਰਮਾਤਮਾ ਕਰੇ ਜਲਦੀ ਆ ਜਾਣ ਤਾਂ ਜਿਹੜੀ ਮੂਵਮੈਂਟ ਹੈ ਹੋਰ ਤੇਜ਼ ਹੋ ਜੂਗੀ।
ਪੰਜਾਬ ਦੇ ਵਿੱਚ ਕਿਸਾਨੀ ਸਭ ਤੋਂ ਵੱਡਾ ਮੁੱਦਾ ਜੀ। ਕੱਲ ਜਿਹੜੀ ਆ ਮਹਾਰਾਣੀ ਪਰਨੀਤ ਕੌਰ ਦਾ ਵਿਰੋਧ ਕਰ ਰਹੇ ਸੀ ਕਿਸਾਨ, ਤਾਂ ਇੱਕ ਕਿਸਾਨ ਦੀ ਮੌਤ ਵੀ ਹੋ ਗਈ, ਘਟਨਾ ਤੇ ਕੀ ਕਹੋਗੇ?
ਇਹ ਬੜੀ ਮਾੜੀ ਗੱਲ ਹੈ, ਸਾਡੇ ਕਿਸਾਨ ਦੀ ਮੌਤ ਹੋਈ ਹੈ, ਕਿਉਂਕਿ ਜਿਹੜੇ ਪੁਲਿਸ ਵਾਲੇ ਜੇ ਜਾਂ ਕਿਸੇ ਨੇ ਕੋਈ ਧੱਕਾ ਮਾਰਿਆ ਦੂਜਾ, ਉਹ ਨਹੀਂ ਸੀ ਧੱਕਾ ਮਾਰਨਾ ਚਾਹੀਦਾ, ਸਗੋਂ ਪਿਆਰ ਨਾਲ, ਕਿਉਂਕਿ ਕਿਸਾਨ ਵੀ ਆਪਣਾ ਅੰਗ ਨੇ, ਉਹਨਾਂ ਨੂੰ ਪਿਆਰ ਨਾਲ ਆਪਾਂ ਸਮਝਾ ਕੇ ਪਿੱਛੇ ਕਰ ਸਕਦੇ ਹਾਂ, ਇਹ ਨਹੀਂ ਉਹਨਾਂ ਨੂੰ ਜ਼ਬਰਦਸਤ ਧੱਕਾ ਨਹੀਂ ਕਰਨਾ ਚਾਹੀਦਾ।
ਜੇ ਆਪਣੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਪਾਰਟੀਆਂ ਤੋਂ ਇਲਾਵਾ ਹਲੇ ਆਜ਼ਾਦ ਉਮੀਦਵਾਰ ਵੀ ਆ ਗਏ ਨੇ, ਪਰ ਬੀਜੇਪੀ ਨੇ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ, ਕੀ ਕਹੋਗੇ?
ਐਕਚੁਅਲੀ ਕੀ ਹੈ ਜੀ, ਹਰ ਪਾਰਟੀ ਨੇ ਆਪਣਾ ਦੇਖਣਾ ਕੈਂਡੀਡੇਟ ਕੌਣ ਹੈ, ਕੌਣ ਸੂਟੇਬਲ ਹੈ। ਜਿਵੇਂ ਮੈਂ ਆਪਣਾ ਮੈਨੂੰ ਤਾਂ ਅੱਜ ਪੰਜਾਹ ਇਕਵੰਜਾ ਦਿਨ ਦੇ ਕਰੀਬ ਹੋ ਗਈ, ਇਕਵੰਜਾ ਡੇਜ਼ ਹੋ ਗਿਆ ਮੈਨੂੰ ਟਿਕਟ ਮਿਲਣ ਨੂੰ, ਤੇ ਇਕਵੰਜਾ ਦੇ ਵਿੱਚ ਮੈਂ ਘੱਟੋ ਘੱਟ ਚਾਰ ਸੌ ਪਝੱਤਰ ਦੇ ਚਾਰ ਸੌ ਪਝੱਤਰ ਜਗ੍ਹਾ ਮੈਂ ਬੋਲ ਆਇਆ, ਕਿਉਂਕਿ ਮੈਂ ਦੇਖਦਾ ਵੀ ਕਿਹੜੇ ਕਿਹੜੇ ਪਿੰਡ ਜਾਇਆ, ਕਿਹੜੇ ਕਿਹੜੇ ਵਾਰਡ ਜਾਇਆ, ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਲੋਕ ਬਹੁਤ ਪਿਆਰ ਕਰਦੇ, ਬਹੁਤ ਪਿਆਰ।
ਜੀਪੀ ਜੀ, ਮੁਕਾਬਲਾ ਕਿਹਦੇ ਨਾਲ ਲੱਗ ਰਿਹਾ ਹੈ?
ਮੁਕਾਬਲਾ ਤਾਂ ਜਿਹੜਾ ਅਕਾਲੀ ਅਤੇ ਕਾਂਗਰਸ ਦਾ ਆਪਸ 'ਚ ਹੋਊਗਾ, ਅਸੀਂ ਤਾਂ ਬਹੁਤ ਅੱਗੇ ਆ ਇਹਨਾਂ ਤੋਂ।
ਜੀਪੀ ਜੀ, ਸ਼ਮਸ਼ੇਰ ਸਿੰਘ ਦੁੱਲੋ ਨੇ ਇੱਕ ਵਾਰ ਫਿਰ ਕਾਂਗਰਸ ਹਾਈਕਮਾਨ ਨੂੰ ਚਿੱਠੀ ਲਿਖ ਕੇ ਕਿਹਾ ਕਿ ਤੁਸੀਂ ਜਿਹੜੇ ਉਮੀਦਵਾਰ ਉਤਾਰੇ ਨੇ ਬਿਲਕੁਲ ਯੋਗ ਨਹੀਂ ਹੈਗੇ। ਕਾਂਗਰਸ ਦੇ ਦੁੱਲੋ ਇਹ ਕਹਿ ਰਹੇ ਨੇ ਹਾਈਕਮਾਨ ਨੂੰ, ਕਾਂਗਰਸ ਦਾ ਕਾਟੋ ਕਲੇਸ਼ ਫਿਰ ਜੱਗ ਜ਼ਾਹਰ ਹੋਇਆ ਜੀ।
ਇਹ ਕਾਂਗਰਸ ਬਾਰੇ ਕਿਹਾ, ਜੁੱਲੋ ਸਾਹਿਬ ਨੇ ਕਿਹਾ,
ਕਾਂਗਰਸ ਦੇ ਉਹਨਾਂ ਨੇ ਕਾਂਗਰਸ ਦੇ ਹਾਈਕਮਾਨ ਲੈਟਰ ਲਿਖਿਆ ਵੀ ਪਾਰਟੀ ਦੇ ਜਿਹੜੇ ਉਮੀਦਵਾਰ ਉਤਾਰੇ ਗਏ ਨੇ ਬਿਲਕੁਲ ਕੈਪੇਬਲ ਨਹੀਂ ਹੈਗੇ।
ਬਿਲਕੁਲ ਸਹੀ ਗੱਲ ਹੈ। ਇਹ ਕਾਂਗਰਸ ਪਾਰਟੀ ਪੰਜਾਬ 'ਚ ਬਹੁਤ ਵੱਡਾ ਇਹ ਹੋਇਆ ਡਰਾਬੈਕ ਹੈ, ਤੇ ਕੋਈ ਵੀ ਮੇਰੇ ਹਿਸਾਬ ਨਾਲ ਸੂਟੇਬਲ ਹੈ ਨਹੀਂਗਾ। ਤੇ ਗੱਲ ਸੁਣੋ, ਜਦੋਂ ਬਠਿੰਡੇ ਤੋਂ ਆ ਕੇ ਰਾਜੇ ਵੜਿੰਗ ਨੂੰ ਲੁਧਿਆਣੇ ਉਤਾਰ ਦਿਆ, ਇਹ ਇਹ ਗੱਲਾਂ ਕਿੱਥੇ? ਕੋਈ ਲੁਧਿਆਣੇ ਦਾ ਬੰਦਾ ਮਿਲਿਆ ਨਹੀਂ, ਲੁਧਿਆਣੇ ਦਾ ਬੰਦਾ ਨਹੀਂ ਮਿਲਿਆ ਕੋਈ। ਤੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਕਾਂਗਰਸ ਕੋਲ ਕੋਈ ਕੈਂਡੀਡੇਟ ਹੀ ਨਹੀਂਗਾ, ਚੰਗਾ ਕੈਂਡੀਡੇਟ ਨਹੀਂ। ਤੇ ਅੱਜ ਉਹ ਜਿਹੜੀ ਹੈਗੀ ਹੈ ਜਿਵੇਂ ਕਾਂਗਰਸ ਹੈ, ਪੂਰੇ ਪੰਜਾਬ ਜ਼ੀਰੋ ਰਹੂਗੀ।
ਜਿਸ ਤਰ੍ਹਾਂ ਤੁਹਾਡੇ ਨਾਲ ਵੀ ਬੱਸੀ ਦੇ ਵਿੱਚ ਮਨੋਹਰ ਸਿੰਘ ਨੂੰ ਉਤਾਰਿਆ ਗਿਆ ਆਜ਼ਾਦ ਤੌਰ ਤੇ, ਹੁਣ ਇਹ ਚਰਚਾ ਕਹਿੰਦੇ ਮਨੋਹਰ ਦੀ ਗੱਲ ਚੱਲ ਰਹੀ ਹੈ ਬੀਜੇਪੀ ਨਾਲ ਜੀ।
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ, ਮਨੋਹਰ ਕਿਹਦਾ ਵੱਡਾ ਭਰਾ ਮੁੱਖ ਮੰਤਰੀ ਆ ਜਾਏ, ਹਰਾ ਕੇ ਭੇਜਾਂਗਾ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਤੇ ਕੀ ਜਿਹੜਾ
ਦੇਖੋ, ਤੁਸੀਂ ਸਾਰਿਆਂ ਨੇ ਪ੍ਰਤੱਖ ਦੇਖਿਆ ਵੀ ਕਿੰਨਾ ਜੋਸ਼ ਤੇ ਕਿੰਨਾ ਉਤਸ਼ਾਹ ਇੱਥੇ ਆ। ਜਿਸ ਦਿਨ ਜਿਹੜੀ ਆਪਣੇ ਆਪ ਨੂੰ ਮੁੱਖ ਵਿਰੋਧੀ ਪਾਰਟੀ ਕਹਾਉਂਦੀ ਆ ਕਾਂਗਰਸ ਦਾ, ਅੱਧਾ ਪੰਡਾਲ ਉੱਥੇ ਖਾਲੀ ਪਿਆ ਸੀ। ਘਰ ਆਪਸੀ ਧੜੇਬੰਦੀ ਆ ਉਹਨਾਂ ਦੀ। ਉਹ ਸਿਆਣੇ ਕਹਿੰਦੇ ਨੇ ਜਿਨ੍ਹਾਂ ਦੇ ਘਰ 'ਚ ਲੜਾਈ ਹੋਵੇ ਗਵਾਂਢੀ ਚਾਹ ਪੀਣ ਨਹੀਂ ਜਾਂਦਾ, ਉਹਨਾਂ ਦਾ ਉਹ ਹਾਲ ਆ। ਸਾਡਾ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜਿੱਤੂਗੀ। ਔਰ ਜਿਹੜੇ ਆਪਸੇ ਇਹ ਦੂਜੇ ਤੇ ਤੀਜੇ ਨੰਬਰ ਦੀ ਲੜਾਈ ਇਹਨਾਂ ਦੀ ਰਹਿ ਗਈ ਆ, ਕਿਹਨੇ ਅੱਗੇ ਜਾਣਾ ਕਿਹਨੇ ਪਿੱਛੇ ਜਾਣਾ। ਔਰ ਤੁਸੀਂ ਬੀਜੇਪੀ ਦੀ ਗੱਲ ਕਰਦੇ ਸੀ, ਬੀਜੇਪੀ ਤੇ ਤਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਉਹ ਹੰਸਰਾਜ ਨੂੰ ਹੀ ਪੁੱਛ ਲਓ, ਵਿਚਾਰਾ ਉਮੀਦਵਾਰ ਬਣਾਤਾ, ਇੱਥੇ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ, ਇੱਥੇ ਪਾਰ ਪੈਰ ਲਾਉਣ ਨੂੰ ਤਿਆਰ ਨਹੀਂ ਬੀਜੇਪੀ ਵਾਲਾ ਤਾਂ, ਕਿਉਂਕਿ ਦਿਹਾਤੀ ਸੀਟ ਆ ਸਾਰੀ, ਇਸ ਕਰਕੇ ਕੋਈ ਹੌਸਲਾ ਨਹੀਂ ਕਰ ਰਿਹਾ, ਤਾਂ ਹੀ ਇੰਨੀ ਲੇਟ ਆ ਵੀ ਨੋਮੀਨੇਸ਼ਨ ਦੋ ਦਿਨਾਂ ਤੋਂ ਸ਼ੁਰੂ ਹੋ ਜਾਣਾ, ਪਰ ਬੀਜੇਪੀ ਨੂੰ ਹਲੇ ਉਮੀਦਵਾਰ ਨਹੀਂ ਲੱਭ ਰਿਹਾ। ਇੰਨੀ ਕੁ ਅੱਜ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਆ ਜਿਹੜੀ ਉਹ ਨੇਰੀ ਨਹੀਂ ਤੂਫਾਨ ਚੱਲ ਰਿਹਾ, ਜਿਹੜਾ ਦੋ ਹਜ਼ਾਰ ਬਾਈ ਨਾਲੋਂ ਵੀ ਵੱਡਾ ਮੈਂਡੇਟ ਆ ਜਿਹੜਾ ਉਹ ਉਹ ਆਮ ਆਦਮੀ ਪਾਰਟੀ ਨੂੰ ਮਿਲੂਗਾ।
ਬਹੁਤ ਧੰਨਵਾਦ ਭਾਜੀ। ਭਾਜੀ, ਕਿਵੇਂ ਲੱਗ ਰਿਹਾ ਹੈ ਅੱਜ ਜਿਹੜੇ ਜੀਪੀ ਜੀ ਲੱਗੇ ਹੋਏ ਨੇ ਦਿਨ ਰਾਤ ਤੇ ਅੱਜ ਮਹੂਰਤ ਹੋਇਆ, ਉਹ ਠਾਠਾ ਮਾਰਦਾ ਇਕੱਠ, ਕਿਵੇਂ ਲੱਗ ਰਿਹਾ ਤੁਹਾਨੂੰ?
ਮੈਂ ਤਾਂ ਇਹ ਕਹਾਂਗੀ ਜੀ, ਪਰਮਾਤਮਾ ਦਾ ਬਹੁਤ ਮਿਹਰ ਹੈ ਪਰਮਾਤਮਾ ਦੀ, ਕਿਉਂਕਿ ਇੱਕ ਇਮਾਨਦਾਰ ਬੰਦੇ ਨਾਲ ਧੱਕਾ ਹੁੰਦਾ ਹੈ ਤਾਂ ਪਰਮਾਤਮਾ ਆਪ ਹੀ ਹੱਥ ਫੜਦਾ ਹੈ। ਸੋ ਮੈਂ ਕਹਿੰਦੀ ਹਾਂ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਨੇ ਜੀਪੀ ਸਿੰਘ ਦਾ ਹੱਥ ਫੜਿਆ, ਉਹਨਾਂ ਨੂੰ ਪਤਾ ਕਿ ਇੱਕ ਇਮਾਨਦਾਰ ਬੰਦਾ ਹੈ ਤੇ ਉਹ ਅੱਗੇ ਲੈ ਕੇ ਆਉਣਗੇ ਸਾਨੂੰ, ਤੇ ਸਾਨੂੰ ਪੂਰੀ ਸਪੋਰਟ ਹੈ ਪੂਰੇ ਹਲਕੇ 'ਚ, ਬ- ਫਤਿਹਗੜ੍ਹ ਸਾਹਿਬ ਸਾਨੂੰ ਪੂਰੀ ਸਪੋਰਟ ਹੈ। ਹਰ ਪਿੰਡ 'ਚ ਸਾਨੂੰ ਕਹਿੰਦੇ ਕਿ ਜੀਪੀ ਨੂੰ ਵੋਟ ਪਾਣੀ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ ਹੈ।
ਕਾਂਗਰਸ ਪਾਰਟੀ ਦੀ ਬੜੀ ਲੰਬੀ ਸੇਵਾ ਕੀਤੀ ਹੈ ਨਾ, ਤੁਹਾਨੂੰ ਵੀ ਪਤਾ ਚੀਜ਼ ਦਾ, ਲੇਕਿਨ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਇਮਾਨਦਾਰ ਬੰਦੇ ਨੇ ਕੰਮ ਕਰਨਾ ਹੈ, ਉਹ ਕੋਈ ਵੀ ਪਾਰਟੀ 'ਚ ਕਰ ਸਕਦਾ ਹੈ, ਪਰ ਜਿਵੇਂ ਕਿ ਆਮ ਆਦਮੀ ਪਾਰਟੀ 'ਚ ਸਾਰੇ ਹੀ ਗੁਰਪ੍ਰੀਤ ਸਿੰਘ ਜੀਪੀ ਵਰਗੇ ਨੇ, ਇਮਾਨਦਾਰ ਤੇ ਮਿਹਨਤੀ ਨੇ ਤੇ ਲੋਕਾਂ ਦਾ ਹੱਕ ਲਈ ਖੜਨ ਵਾਲੇ ਲੋਕ ਨੇ। ਉਹ ਚਾਹੁੰਦੇ ਕਿ ਸਮਾਜ 'ਚ ਕੁਝ ਚੇਂਜ ਹੋਵੇ, ਕਿਉਂਕਿ ਦੇਖੋ ਹੁਣ ਬਿਜਲੀ ਦੇ ਬਿੱਲ ਸਭ ਨੂੰ ਮਾਫ ਕੀਤੇ ਗਏ ਆ, ਇਹ ਤੋਂ ਲੋਕ ਬੜੇ ਖੁਸ਼ ਨੇ ਤੇ ਨੌਕਰੀਆਂ ਮਿਲ ਗਈਆਂ। ਮੇਰੀ ਫਰੈਂਡ ਮੈਨੂੰ ਕਹਿੰਦੀ, ਗੁਰਪ੍ਰੀਤ ਤੁਸੀਂ ਕਾਂਗਰਸ, ਅਸੀਂ ਕਾਂਗਰਸ ਪਾਰਟੀ ਸੀਗੇ, ਕਹਿੰਦੇ ਤੁਹਾਡੇ ਟਾਈਮ ਨਾ, ਬੁਰਾ ਨਾ ਮੰਨਿਓ, ਕਹਿੰਦੇ ਤੁਹਾਡੇ ਟਾਈਮ ਨਾ ਪੈਸੇ ਦੇ ਕੇ ਸਿਫਾਰਿਸ਼ ਨਾਲ ਅ, ਮਤਲਬ ਅ, ਅ, ਨੌਕਰੀਆਂ ਮਿਲਦੀਆਂ ਸੀ ਤੇ ਅੱਜ ਇੱਕ ਦੋ ਸਗੇ ਭੈਣ ਭਰਾ ਨੂੰ ਨੌਕਰੀ ਮਿਲੀ ਹੈ, ਕਿਉਂਕਿ ਉਹ ਕਾਬਿਲ ਹੈ, ਕਾਬਲੀਅਤ ਤੇ ਜੌਬ ਮਿਲਦੀ ਹੈ, ਨਾ ਕਿ ਸਿਫਾਰਿਸ਼ ਤੇ ਪੈਸੇ ਨਾਲ ਮਿਲਦੀ ਹੈ।
ਤੁਸੀਂ ਵੀ ਲੱਗੇ ਹੋਏ ਹੋ ਪੂਰਾ ਐਨ ਕੰਪੇਨਿੰਗ ਕਰ ਰਹੇ ਹੋ
ਦੇਖੋ ਜੀ, ਪੂਰਾ ਹੈ। ਮੈਂ ਕਹਿੰਦੀ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹ ਪੂਰੇ ਪਰਿਵਾਰ ਲਈ ਕੰਮ ਨਹੀਂ ਕਰ ਰਹੇ, ਉਹ ਪੂਰੇ ਸਮਾਜ ਲਈ ਕੰਮ ਕਰ ਰਹੇ ਹੈ। ਇੱਕ ਇਹੀ ਜਿਹੀ ਪਾਰਟੀ ਆਈ ਹੈ, ਦੇਖੋ ਇਨਕਲਾਬ ਲੜਿਆ ਜਦ ਆਪਾਂ ਦੇਸ਼ ਲੜਾਈ ਲੜੀ ਹੈ, ਉੱਨੀ ਸੌ ਸੰਤਾਲੀ 'ਚ ਦੇਸ਼ ਆਜ਼ਾਦ ਹੋਇਆ ਤੇ ਅੱਜ ਵੀ ਉਹੀ ਮਾਹੌਲ ਹੈ ਕਿ ਆਪਾਂ ਨੂੰ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਚਾਹੀਦੀ ਹੈ। ਇਹ ਸਾਡੇ ਸਮਾਜ ਲਈ ਕੁਝ ਕਰੇਗਾ ਔਰ ਮੈਂ ਚਾਹੁੰਦੀ ਕਿ ਸਾਰਿਆਂ ਨੂੰ ਪਾਰਟੀ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਚਾਹੀਦੀ ਹੈ ਭਗਵੰਤ ਮਾਨ ਸਾਹਿਬ ਨੂੰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਫ਼ਤਰ ਦਾ ਉਦਘਾਟਨ ਹੋਇਆ ਤੇ ਕਿਆ ਲੱਗਦਾ ਅੱਜ ਜਿਹੜਾ ਹੈ ਕਿੰਨਾ ਕੁ ਇਕੱਠ ਸੀਗਾ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਦਫ਼ਤਰ ਦਾ ਉਦਘਾਟਨ ਅੱਜ ਕੀਤਾ ਜੀ ਅਸੀਂ ਆਮ ਆਦਮੀ ਪਾਰਟੀ ਦਾ, ਇੱਕ ਰਿਕਾਰਡ ਤੋੜ ਜਿੱਤ ਮਤਲਬ ਕਿ ਦੱਸ ਰਹੀ ਆ। ਇੰਨਾ ਸਾਡਾ ਇਕੱਠ ਹੋਇਆ ਇੱਥੇ ਤੇ ਇਹਦੇ ਬਾਰੇ ਤੁਹਾਨੂੰ ਅਸੀਂ ਵਰਣਨ ਵੀ ਨਹੀਂ ਕਰ ਸਕਦੇ ਵੀ ਕਿੰਨੀ ਕੁ ਸੰਖਿਆ ਦੇ ਵਿੱਚ ਇੱਥੇ ਲੋਕ ਆ ਗਏ। ਜੇ ਤੁਸੀਂ ਮੈਨੂੰ ਪੁੱਛੋ ਵੀ ਹਜ਼ਾਰ ਸੀ, ਪੰਦਰਾਂ ਸੌ, ਮੈਂ ਇਹਦੇ ਬਾਰੇ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ। ਅੱਜ ਸਾਡੀ ਜਿਹੜੀ ਜਿੱਤ ਹੈ, ਸੌ ਨਹੀਂ ਪੰਜ ਸੌ ਪਰਸੈਂਟ ਸਾਡੀ ਜਿੱਤ ਯਕੀਨੀ ਹੈ। ਇੱਥੇ ਦੇ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਆਪਣੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ, ਸੌ ਨਹੀਂ ਪੰਜ ਸੌ ਪਰਸੈਂਟ ਉਹ ਜਿੱਤੇ ਪਏ ਨੇ। ਹੁਣ ਜਿੱਤ ਜਿਹੜੀ ਹੈਗੀ ਆ ਉਹ ਕਿੰਨੀਆਂ ਵੋਟਾਂ ਦੇ ਨਾਲ ਹੁੰਦੀ ਆ, ਸਾਡੀ ਲੀਡ ਕਿੰਨੀ ਆਉਂਦੀ ਹੈ, ਅਸੀਂ ਉਸ ਦਾ ਅਨੁਮਾਨ ਹੈ ਜੇ ਅਸੀਂ ਲਾ ਨਹੀਂ ਸਕਦੇ ਵੀ ਕਿੰਨੀ ਜਿੱਤ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ ਕਿ ਕੋਈ ਸ਼ਹਿਰੀ ਹੋਣ ਦੇ ਨਾਤੇ ਇੱਕ ਰਹੇ?
ਕਿਸੇ ਨਾਲ ਵੀ ਸਾਡਾ ਮੁਕਾਬਲਾ ਹੀ ਨਹੀਂ ਜੀ, ਸਾਡੀ ਤਾਂ ਵਨ ਸਾਈਡਡ ਗੇਮ।
ਅੱਛਾ, ਜਿਵੇਂ ਤੁਸੀਂ ਪਹਿਲਾਂ ਕਾਂਗਰਸ 'ਚ ਵੀ ਰਹੇ, ਹੁਣ ਆਮ ਆਦਮੀ ਪਾਰਟੀ 'ਚ, ਕਿੰਨਾ ਕੁ ਫਰਕ ਮੰਨਦੇ ਹੋ ਕਾਂਗਰਸ ਪਾਰਟੀ ਦਾ ਤੇ ਇਹਦਾ?
ਬੜਾ ਫਰਕ ਹੈ ਜੀ, ਡਿਸਪਲਿਨ ਪਾਰਟੀ ਹੈ, ਬੜਾ ਫਰਕ ਹੈ ਉੱਥੇ। ਇੱਥੇ ਹਰ ਵਰਕਰ ਦੀ, ਵਲੰਟੀਅਰ ਦੀ ਇੱਜ਼ਤ ਕੀਤੀ ਜਾਂਦੀ ਹੈ, ਉੱਥੇ ਕੋਈ ਨਹੀਂ ਪੁੱਛਦਾ।